ਪੁਰਾਣਿਆਂ ਦਾ ਢਹਿ ਗਿਆ ਕਿਲ੍ਹਾ, ਕਈ ਆਪਣਿਆਂ ਨੂੰ ਆਪਣਿਆਂ ਦਾ ਗਿਲ੍ਹਾ। ਜ਼ਿਮਨੀ ਚੋਣਾਂ ਦੇ ਨਤੀਜੇ ਤੈਅ ਕਰਨਗੇ ਦੋ ਹਜ਼ਾਰ ਸਤਾਈ ਦੀ ਰਣਨੀਤੀ। ਇਹ ਜਿੱਤ, ਇਹ ਭੰਗੜੇ, ਇਹ ਮਿਠਾਈਆਂ, ਇਹ ਜਿੱਤ ਦੀ ਖੁਸ਼ੀ ਹੈ। ਜਿੱਤ ਜ਼ਿਮਨੀ ਚੋਣਾਂ ਵਿੱਚ, ਜਿੱਤ ਪੁਰਾਣਿਆਂ ਦੇ ਕਿਲ੍ਹੇ ਢਾਉਣ ਦੀ। ਜੀ ਹਾਂ, ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਚੋਣਾਂ ਹੋਈਆਂ। ਵੀਹ ਤਰੀਕ ਨੂੰ ਚਾਰ ਸੀਟਾਂ ਤੇ ਪੰਤਾਲੀ ਉਮੀਦਵਾਰਾਂ ਦੀ ਕਿਸਮਤ ਈ ਵੀ ਐਮ ਦੇ ਵਿੱਚ ਬੰਦ ਹੋਈ। ਤੇਈ ਨਵੰਬਰ ਨੂੰ ਸਵੇਰੇ ਗਿਣਤੀ ਸ਼ੁਰੂ ਹੋਈ ਤਾਂ ਸਾਰਿਆਂ ਦੀ ਜਾਨ ਕੜਿੱਕੀ ਵਿੱਚ ਆਉਣ ਵਾਲਾ ਕੰਮ ਹੋ ਗਿਆ। ਇੱਕ ਰਾਊਂਡ ਦੇ ਵਿੱਚ ਦੂਜਾ ਉਮੀਦਵਾਰ ਅੱਗੇ ਤਾਂ ਦੂਜੇ ਰਾਊਂਡ ਵਿੱਚ ਦੂਜਾ। ਦੁਪਹਿਰ ਹੁੰਦਿਆਂ ਹੁੰਦਿਆਂ ਨਤੀਜੇ ਸਾਫ਼ ਹੋ ਗਏ। ਚਾਰ ਸੀਟਾਂ ਵਿੱਚੋਂ ਤਿੰਨ ਸੀਟਾਂ ਤੇ aam aadmi party ਦੀ ਜਿੱਤ ਹੋਈ ਤਾਂ ਇੱਕ ਸੀਟ ਤੇ ਕਾਂਗਰਸ ਦੀ, ਜਦਕਿ ਭਾਜਪਾ ਉਮੀਦਵਾਰਾਂ ਦੀਆਂ ਤਿੰਨ ਸੀਟਾਂ ਤੇ ਤਾਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ। ਇਹਨਾਂ ਚੋਣਾਂ ਤੇ ਵੱਡੇ ਸਿਆਸੀ ਲੀਡਰਾਂ ਦੇ ਵਕਾਰ ਦਾਅ ਤੇ ਸੀ। ਚੱਬੇਵਾਲ ਨੂੰ ਛੱਡ ਕੇ ਬਾਕੀ ਸਾਰੇ ਲੀਡਰਾਂ ਦੇ ਆਪਣੇ ਕਿਲੇ ਢਹਿ ਗਏ। ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਰੰਧਾਵਾ ਦੀ ਪਤਨੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਦਕਿ aam aadmi party ਦੇ ਉਮੀਦਵਾਰ ਗੁਰਦੀਪ ਰੰਧਾਵਾ ਜਿੱਤੇ। ਚੱਬੇਵਾਲ ਤੋਂ aam aadmi party ਦੇ ਇਸ਼ਾਂਕ ਚੱਬੇਵਾਲ ਨੇ ਵੱਡੀ ਜਿੱਤ ਹਾਸਲ ਕੀਤੀ। ਗਿੱਦੜਬਾਹਾ ਦੀ ਗੱਲ ਕਰੀਏ ਤਾਂ ਰਾਜਾ ਵੜਿੰਗ ਦਾ ਵਕਾਰ ਦਾਅ ਤੇ ਸੀ, ਪਰ ਉਹਨਾਂ ਦੀ ਪਤਨੀ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਇੱਥੋਂ aam aadmi party ਦੇ ਡਿੰਪੀ ਢਿੱਲੋਂ ਨੇ ਜਿੱਤ ਹਾਸਲ ਕੀਤੀ। ਜੇ ਗੱਲ ਕਰੀਏ ਬਰਨਾਲਾ ਦੀ, ਜਿਸ ਨੂੰ aam aadmi party ਦੀ ਮਿੰਨੀ ਰਾਜਧਾਨੀ ਵੀ ਕਿਹਾ ਜਾਂਦਾ ਹੈ, ਉੱਥੋਂ aam aadmi party ਦਾ ਉਮੀਦਵਾਰ ਹਾਰ ਗਿਆ। ਉੱਥੋਂ ਕਾਂਗਰਸ ਦੇ ਉਮੀਦਵਾਰ ਕਾਲਾ ਢਿੱਲੋਂ ਨੇ ਜਿੱਤ ਹਾਸਲ ਕੀਤੀ।
ਮੈਂ ਧੰਨਵਾਦ ਕਰਨਾ ਚਾਹੁੰਦਾ ਗੁਰੂ ਮਹਾਰਾਜ ਦਾ, ਜਿਨ੍ਹਾਂ ਨੇ ਵੱਡੀ ਜਿੱਤ ਕਾਂਗਰਸ ਪਾਰਟੀ ਨੂੰ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਸਾਨੂੰ ਉਰੇ ਮਿਲੀ ਹੈ। ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਜਿੱਤ ਹੈ।
ਤੌਰ ਤੇ ਮੰਨਿਆ ਜਾਂਦਾ ਹੈ ਕਿ ਬਾਈ ਇਲੈਕਸ਼ਨਾਂ ਸਰਕਾਰਾਂ ਜਿੱਤਦੀਆਂ ਨੇ, ਪਰ ਬਰਨਾਲੇ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਕਾਂਗਰਸ ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਕੀਤਾ, ਕਿਉਂਕਿ ਬੜੇ ਲੰਬੇ ਸਮੇਂ ਬਾਅਦ ਇਦਾਂ ਹੋਇਆ ਸੀ ਕਿ ਸਤਾਈ ਸਾਲ ਬਾਅਦ ਇੱਕ ਵਰਕਰ ਚੋਣ ਲੜ ਰਿਹਾ ਸੀ।
ਸਾਡੇ ਅ, ਨਵੇਂ ਚੁਣਿੰਦੇ ਜੋ ਹੈ ਪਾਰਟੀ ਪ੍ਰਧਾਨ ਨੇ ਪੰਜਾਬ ਤੋਂ ਸ਼੍ਰੀ ਅਮਨ ਅਰੋੜਾ ਜੀ ਤੇ ਸਮੁੱਚੀ ਜੋ ਹਾਈ ਕਮਾਂਡ ਹੈ, ਸਾਰੇ ਜੋ ਕਨਸਟੀਚੁਐਂਸੀ ਦੇ ਜੋ ਐਮਐਲਏ ਜਿਨ੍ਹਾਂ ਨੇ ਸਾਰਿਆਂ ਨੇ ਸਪੋਰਟ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜੋ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਹੈ ਸਾਰੇ, ਉਹਨਾਂ ਦਾ ਵੀ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜੋ ਬਹੁਤ ਜ਼ਿਆਦਾ ਸਪੋਰਟ ਕੀਤੀ। ਸਾਡੀ ਕੋਰ ਟੀਮ ਦਾ ਵੀ ਬਹੁਤ ਜ਼ਿਆਦਾ ਧੰਨਵਾਦ।
ਬਿਹਤਰੀਨ ਜਿੱਤ ਤੇ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹਾਂਗਾ, ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹਾਂਗਾ ਕਿ ਉਹਨੇ ਇਹ ਮਾਣ ਸਤਿਕਾਰ ਬਖਸ਼ਿਆ। ਔਰ ਦੂਸਰਾ ਸਭ ਤੋਂ ਵੱਡਾ ਧੰਨਵਾਦ ਸਾਡੀ ਹਾਈ ਕਮਾਂਡ, ਸਾਡੇ ਅਰਵਿੰਦ ਕੇਜਰੀਵਾਲ ਜੀ, ਸਾਡੇ ਪਾਰਟੀ ਸੁਪਰੀਮੋ, ਤੇ ਸੰਦੀਪ ਪਾਠਕ ਜੀ ਜਨਰਲ ਸੈਕਟਰੀ ਇੰਚਾਰਜ, ਜਿਨ੍ਹਾਂ ਨੇ ਮੇਰੀ ਜਿਨ੍ਹਾਂ ਨੇ ਡਾਕਟਰ ਇਸ਼ਾਂਕ ਦੀ ਟਿਕਟ ਦੇ ਵਿੱਚ ਬੜੀ ਅਹਿਮ ਭੂਮਿਕਾ ਨਿਭਾਈ।
ਸੀਐਮ ਮਾਨ ਨੇ ਆਪਣੇ ਜੇਤੂ ਉਮੀਦਵਾਰਾਂ ਨੂੰ ਜਿੱਤ ਦੀ ਵਧਾਈ ਦਿੱਤੀ। ਜੇਕਰ ਗੱਲ ਭਾਜਪਾ ਦੀ ਕਰੀਏ ਤਾਂ ਭਾਜਪਾ ਇਹਨਾਂ ਚੋਣਾਂ ਵਿੱਚ ਚਾਰ ਸੀਟਾਂ ਤੇ ਤਿੰਨ ਤੇ ਆਪਣੇ ਉਮੀਦਵਾਰਾਂ ਦੀ ਜ਼ਮਾਨਤ ਬਚਾਉਣ ਵਿੱਚ ਨਾਕਾਮ ਰਹੀ। ਜ਼ਮਾਨਤ ਬਚਾਉਣ ਲਈ ਵੋਟਾਂ ਦੀ ਲੋੜ ਸੋਲਾਂ ਇਸ਼ਾਰੀਆ ਸਤਾਹਠ ਫੀਸਦ ਹੁੰਦੀ ਹੈ, ਜਦਕਿ ਡੇਰਾ ਬਾਬਾ ਨਾਨਕ ਰਵੀ ਕਰਨ ਕਾਹਲੋਂ ਵੋਟ ਮਿਲੇ ਪੰਜ ਇਸ਼ਾਰੀਆ ਪੱਚੀ ਫੀਸਦ, ਜ਼ਮਾਨਤ ਜ਼ਬਤ। ਚੱਬੇਵਾਲ ਸੋਹਣ ਸਿੰਘ ਠੰਡਲ ਨੂੰ ਵੋਟ ਮਿਲੇ ਦਸ ਇਸ਼ਾਰੀਆ ਅਠਾਰਾਂ ਫੀਸਦ, ਜ਼ਮਾਨਤ ਜ਼ਬਤ। ਗਿੱਦੜਬਾਹਾ ਮਨਪ੍ਰੀਤ ਬਾਦਲ ਵੋਟ ਮਿਲੇ ਅੱਠ ਇਸ਼ਾਰੀਆ ਬਾਨਵੇਂ ਫੀਸਦ, ਜ਼ਮਾਨਤ ਜ਼ਬਤ। ਬਰਨਾਲਾ ਕੇਵਲ ਢਿੱਲੋਂ ਵੋਟ ਮਿਲੇ ਸਤਾਰਾਂ ਇਸ਼ਾਰੀਆ ਪਚਾਨਵੇਂ ਫੀਸਦ, ਜ਼ਮਾਨਤ ਬਚਾਉਣ ਵਿੱਚ ਕਾਮਯਾਬ ਰਹੇ। ਵੱਡੇ ਲੀਡਰ ਜੋ ਜਿੱਤ ਦਾ ਦਾਅਵਾ ਕਰਦੇ ਸਨ, ਜਿਨ੍ਹਾਂ ਵਿੱਚ ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ ਤੇ ਮੀਤ ਹੇਅਰ ਸ਼ਾਮਿਲ ਸਨ, ਉਹਨਾਂ ਸਾਰਿਆਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਖੈਰ, ਹਾਰ ਜਿੱਤ ਚੱਲਦੀ ਰਹਿੰਦੀ ਹੈ। ਜੇਤੂ ਉਮੀਦਵਾਰ ਜਸ਼ਨ ਮਨਾ ਰਹੇ ਨੇ। ਵੈਸੇ ਸਿਆਣੇ ਕਹਿੰਦੇ ਨੇ, ਜੋ ਹਾਰਾਂ ਕਬੂਲੇ ਨਾ ਖੇਲਣ ਦੇ ਪਿੱਛੋਂ ਲੜਾਕੂ ਹੋਊ, ਉਹ ਖਿਡਾਰੀ ਨਹੀਂ ਹੋਣਾ। ਖੇਡਣ ਵਾਲੇ ਜਿੱਤਦੇ ਵੀ ਨੇ ਤੇ ਹਾਰਦੇ ਵੀ। Bureau report, P T C news.